ਸੋ ਹਾਂਜੀ guys, welcome back to my YouTube channel. ਆ ਗਏ ਇੱਕ ਨਵੇਂ ਵਲੌਗ ਦੇ ਨਾਲ। ਸੋ ਅੱਜ ਹੈਗੀ ਹੈ ਤਰੀਕ 31 ਜਨਵਰੀ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸ਼ੋਭਾ ਯਾਤਰਾ ਨਿਕਲ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ। ਸੋ ਅਸੀਂ ਵੀ ਜਲਦੀ ਜਲਦੀ ਚੱਲੇ ਆ ਗੁਰਦੁਆਰਾ ਸਾਹਿਬ, ਕਿਉਂਕਿ ਉੱਥੇ ਟਰਾਲੀਆਂ ਤਿਆਰ ਹੋ ਰਹੀਆਂ, ਸੱਜ ਰਹੀਆਂ ਆ। ਸੋ ਬਾਕੀ ਪਲਕ ਤਿਆਰ ਹੋ ਗਈ ਆ, ਮੈਂ ਨਹੀਂ ਹਜੇ ਤਿਆਰ ਹੋਇਆ ਆ, ਮੈਂ ਪਜਾਮੇ 'ਚ ਹੀ ਆ। ਸੋ ਬਾਕੀ ਮੈਂ ਬਾਅਦ 'ਚ ਤਿਆਰ ਹੋਊਂਗਾ, ਪਹਿਲਾਂ ਸੇਵਾ ਕਰਨੀ ਉੱਥੇ ਜਾ ਕੇ। ਜਲਦੀ ਜਲਦੀ ਲੇਟ ਹੋ ਗਏ ਆ ਆਪਾਂ, ਤਾਂ ਉੱਥੇ ਚੱਲਦੇ ਆ। ਸੋ ਕੀ ਕੀ ਹੁੰਦਾ ਸਾਰੇ ਦਿਨ ਦੇ ਵਲੋਗ ਦੇ ਵਿੱਚ ਨਾਲ ਨਾਲ ਬਣੇ ਰਹੀਓ। ਬੜਾ ਇੰਜੋਏ ਕਰਨ ਵਾਲੇ ਆ ਆਪਾਂ, ਬੜੀਆਂ ਰੌਣਕਾਂ ਲੱਗਣੀਆਂ ਹੁਸ਼ਿਆਰਪੁਰ ਦੇ ਅੰਦਰ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ। ਸੋ ਬਾਕੀ ਅੱਜ ਜਾਵਾਂਗੇ, ਘੁੰਮਾਂਗੇ ਫਿਰਾਂਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਕਿੱਦਾਂ ਹੁੰਦੀ ਆ ਨਗਰ ਕੀਰਤਨ ਦੇ ਵਿੱਚ, ਕਿੰਨੇ ਕੁ ਲੋਕ ਸਾਡੇ ਨਾਲ ਇਕੱਠ ਕਰਦੇ ਆ। ਸੋ ਦੇਖਿਓ ਸਾਰਾ ਕੁਝ, ਨਾਲ ਨਾਲ ਬਣੇ ਰਹੀਓ। ਜੇ ਪਹਿਲੀ ਵਾਰ ਆਏ ਆ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬਾਕੀ ਚਲੋ ਚੱਲਦੇ ਆ। ਲੋ ਜੀ, ਮੈਂ ਪਹੁੰਚ ਗਿਆ ਸੀ ਘਰੇ, ਪਲਕ ਨੂੰ ਛੱਡਤਾ ਘਰੇ ਦੂਜੇ ਘਰ। ਆਪਾਂ ਹੁਣ ਚੱਲਦੇ ਹਾਂ ਉੱਧਰ, ਟਰਾਲੀਆਂ ਜਿੱਧਰ ਤਿਆਰ ਹੁੰਦੀਆਂ ਪਈਆਂ। ਚਲੋ ਤੁਹਾਨੂੰ ਦਿਖਾਉਣਾ ਕੀ ਹਿਸਾਬ ਕਿਤਾਬ ਆ, ਕਿੱਦਾਂ ਤਿਆਰੀ ਹੁੰਦੀ ਹੁੰਦੀ ਆ। ਉਹ ਛੱਡਿਆ ਵਾ।
ਲੋ ਜੀ, ਸਾਧ
ਸਾਰੇ ਬਣਾ ਦੇ, ਸਾਰੇ
ਖਤਮ ਵੀ ਰਵੀ ਤੇ ਕਰਨੀ ਆ।
ਸਾਰੇ ਬੰਦੇ ਦਿਖਾ ਦੇ ਜਿੰਨੇ ਖੜੇ।
ਦੇਖਦੇ ਰਹਿਣਗੇ, ਮੋਹਰਲੇ ਪਾਸੇ ਪਾਉਣੇ ਆ।
ਆਪਣੀ ਸਟਾਰਟਿੰਗ ਕੀਤੀ ਇਸ ਨਗਰ ਮੱਲਾ ਹੁਸ਼ਿਆਰਪੁਰ ਤੋਂ।
ਦਿੱਤਾ ਤਾਂ ਹੈ ਲਫਾਫਾ।
ਇੱਥੇ ਹੋਣਾ ਲਫਾਫੇ ਦੇਖੀ ਮੁੱਕੀ ਹੋਣਾ।
ਉਹ ਜੀ ਚੈੱਕ ਕਰੋ, ਹੋ ਗਈ ਤਿਆਰੀ ਸਾਰੀ, ਟਰਾਲੀਆਂ ਤਿਆਰ ਆ।
ਲੱਗਿਆ ਨਹੀਂ।
ਸਾਡੇ ਹੈਪੀ ਭਾਜੀ, ਬੌਂਸਰ ਸਾਹਿਬ, ਸਾਡੇ ਕੇਚਾ ਭਾਜੀ, ਜਿਹੜੇ ਸਾਰੀ ਟਰਾਲੀ ਹਰੇਕ ਸਾਲ ਤਿਆਰ ਕਰਦੇ ਆ। ਲੋ ਜੀ, ਸਾਰਾ ਕੁਝ ਰੈਡੀ ਆ, ਚੱਕੋ ਜੀ। ਸਾਰੀ ਟਰਾਲੀ ਫਾਈਨਲ ਆ A to Z। ਪਾਲਕੀ ਸਾਹਿਬ ਵੀ ਸਜਾਤੇ ਨੇ ਚੰਗੀ ਤਰ੍ਹਾਂ ਨਾ। ਚੈੱਕ ਕਰੋ ਤੁਸੀਂ, 360 ਵਿਊ ਦੇਖੋ ਪਹਿਲਾਂ ਤਾਂ ਸਾਰਾ। ਓਕੇ ਆ ਕੰਮ।
ਚੈੱਕ ਕਰੋ, ਐਨ ਹੋ ਗਈ ਆ ਪਾਲਕੀ ਤਿਆਰ। ਤੁਹਾਨੂੰ ਮੈਂ ਪਾਲਕੀ ਦਿਖਾਣਾ ਅੰਦਰੋਂ ਇੱਕ ਵਾਰੀ। ਲੋ ਚੈੱਕ ਕਰੋ ਪਾਲਕੀ ਸਾਹਿਬ, ਰਵਿਦਾਸ ਮਹਾਰਾਜ ਜੀ ਦੇ ਅੰਦਰੋਂ ਫੋਟੋ ਚੈੱਕ ਕਰੋ, ਐਨ ਓਕੇ ਹੋ ਗਿਆ ਕੰਮ। ਤੇ ਬਾਕੀ ਵਧੀਆ ਕਰ ਦਿੱਤਾ ਸਾਰਿਆਂ ਨੇ, ਸਾਰਿਆਂ ਨੇ ਰਲ ਮਿਲ ਕੇ। ਬਾਕੀ ਜੇ ਮਾੜਾ ਮੋਟਾ ਆਪਾਂ ਯੋਗਦਾਨ ਪਾ ਲਿਆ ਸੀਗਾ ਆ ਕੇ। ਮੂਹਰੇ ਟਰੈਕਟਰ ਵੀ ਆਪਾਂ ਐਨ ਸਜਾ ਦਿੱਤਾ ਦੇਖੋ। ਬਾਕੀ ਆਹ ਲੱਗ ਗਈਆਂ ਲੜੀਆਂ ਲੜੀਆਂ, ਅੰਦਰੋਂ ਸਾਰੀਆਂ ਲਾਈਟਾਂ ਆ, ਉਹ ਸ਼ਾਮ ਨੂੰ ਤੁਹਾਨੂੰ ਦਿਖਾਵਾਂਗੇ ਜਗਦੀਆਂ ਪਾਲਕੀ ਸਾਹਿਬ ਤੇ। ਤਾਂ ਬਾਕੀ ਹੁਣ ਘੰਟੇ ਡੇਢ ਘੰਟੇ ਤੱਕ ਸਾਰਿਆਂ ਨੇ ਤੁਰ ਪੈਣਾ ਆ। ਤਿੰਨ ਚਾਰ ਟਰਾਲੀਆਂ ਹੁੰਦੀਆਂ ਸਾਡੇ ਮਹੱਲੇ ਦੇ ਵਿੱਚੋਂ। ਤੇ ਬਾਕੀ ਚਲੋ ਮਿਲਦੇ ਆ ਅੱਗੇ, ਹੁਣ ਤਿਆਰ ਸ਼ਿਆਰ ਹੋ ਜਾਈਏ ਤੁਹਾਨੂੰ ਫਿਰ ਮਿਲਦੇ ਆ। ਸਾਰਾ ਕੁਝ ਤਿਆਰ ਸ਼ਿਆਰ ਹੋ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਸਾਰੇ ਜਾਣੇ। ਜਦੋਂ ਤੁਰਨਾ ਨਾ ਟਰਾਲੀਆਂ ਨੇ, ਫਿਰ ਤੁਹਾਨੂੰ ਸਾਰੀ ਗੱਲਬਾਤ ਦਿਖਾਉਂਦੇ ਆ। ਲਓ ਜੀ, ਸਾਰੇ ਹੋ ਗਏ ਨੇ ਰੈਡੀ। ਚੈੱਕ ਕਰੋ ਆਪਣੀ ਕਿੱਦਾਂ ਸਹੀ ਲੱਗਦੇ ਪਏ ਆ। ਸਾਨੂੰ ਪਤਾ ਜਿਹੜੀ ਚੀਜ਼ ਜੱਚਦੀ ਉਹੀ ਕਰਨੀ ਚਾਹੀਦੀ ਆ। ਆਪਾਂ ਨੂੰ ਦਮਾਲਾ ਜੱਚਦਾ, ਆਪਾਂ ਦਮਾਲਾ ਅੱਜ ਬੰਨ੍ਹ ਲਿਆ। ਤੇ ਬਾਕੀ ਚਲੋ ਹੁਣ ਤੁਹਾਨੂੰ ਮੈਂ ਪਾਲਕੀ ਵਾਲੀ ਵੀ ਟਰਾਲੀ ਦਿਖਾ ਦਿੰਦਾ। ਬਾਕੀ ਬੀਬੀਆਂ ਵੀ ਬਹਿ ਗਈਆਂ ਦੂਜੀਆਂ ਟਰਾਲੀਆਂ 'ਚ, ਪਰ ਤੁਹਾਨੂੰ ਪਹਿਲਾਂ ਪਾਲਕੀ ਵਾਲੀ ਦੀ ਟਰਾਲੀ ਦੇ ਦਰਸ਼ਨ ਕਰਾ ਕੇ ਉਸ ਤੋਂ ਬਾਅਦ ਸਾਰੀਆਂ ਟਰਾਲੀਆਂ ਦਿਖਾਉਣਾ। ਚਲੋ ਆਪਾਂ ਹੋ ਗਏ ਆ ਰੈਡੀ। ਤੁਸੀਂ ਕਹਿੰਦੇ ਹੋਣੇ ਯਾਰ ਅੱਜ ਮੋਟਾ ਹੈ ਨਹੀਂਗਾ, ਮੋਟਾ ਕੰਮ ਤੇ ਆ। ਮੋਟਾ ਜਦੋਂ ਕੰਮ ਤੋਂ ਵਿਹਲਾ ਹੋ ਕੇ ਆ ਗਿਆ, ਉਹਨੇ ਆਪ ਹੀ ਰਲ ਜਾਣਾ ਸਾਡੇ ਨਾਲ। ਤੁਸੀਂ ਵਲੌਗ 'ਚ ਅੱਗੇ ਦੇਖਿਓ। ਬਸ ਇੱਥੇ ਤੱਕ ਦੇਖ ਲਿਆ ਤਾਂ ਲਾਈਕ ਜ਼ਰੂਰ ਕਰ ਦਿਓ ਯਾਰ। ਬਾਕੀ ਤੁਹਾਨੂੰ ਦਿਖਾਉਂਦੇ ਆ ਵਧੀਆ ਵਧੀਆ ਇਹ ਮਾਹੌਲ ਹੈ ਤੇ ਸ਼ਹਿਰ ਪਹੁੰਚਣਾ ਆ, ਸਾਡੀਆਂ ਟਰਾਲੀਆਂ ਲੱਗਣੀਆਂ ਲਾਈਨ ਵਾਈਜ਼। ਚਲੋ ਬਾਕੀ ਦੇਖਦੇ ਆ। ਲੋ ਜੀ, ਪਾਲਕੀ ਸਾਹਿਬ ਤਿਆਰ ਹੋ ਗਏ ਨੇ ਸਾਡੇ ਫੁੱਫੜ ਜੀ। ਆਹ ਦੇਖ ਲਓ, ਹਰੇਕ ਸਾਲ ਇਹੀ ਹੁੰਦੇ ਨੇ ਸਾਡੇ ਨਾਲ, ਪਾਲਕੀ ਸਾਹਿਬ ਵਾਲੀ ਟਰਾਲੀ ਇਹਨਾਂ ਨਾਲ ਹੀ ਹੁੰਦੀ ਆ। ਤੇ ਬਾਕੀ ਹੁਣ ਚਲੋ ਚੱਲਦੇ ਆ ਅੱਗੇ, ਬੀਬੀਆਂ ਵੀ ਦਿਖਾਉਂਦੇ ਤੁਹਾਨੂੰ ਜਿਹੜੀਆਂ ਟਰਾਲੀ 'ਚ ਬੈਠੇ ਹੋਈਆਂ। ਬਾਕੀ ਉਸ ਤੋਂ ਬਾਅਦ ਹੁਣ ਚੱਲਦੇ ਆ ਹੌਲੀ ਹੌਲੀ, ਹੁਣ ਤਿਆਰੀ ਹੋ ਗਈ ਆ, ਮਹੱਲੇ 'ਚੋਂ ਬਾਹਰ ਹੀ ਨਿਕਲਣਾ ਆ। ਜੀ ਆਹ ਪਾਲਕੀ ਸਾਹਿਬ ਵਾਲੀ ਟਰਾਲੀ ਆ। ਸੋ ਬਾਕੀ ਆਹ ਟਰਾਲੀ ਦੂਜੀ ਆ, ਉਹ ਦੂਜੀ ਵੀ ਟਰਾਲੀ ਆਉਣ ਲੱਗੀ ਆ। ਚੈੱਕ ਕਰੋ, ਸਾਰੀਆਂ ਬੀਬੀਆਂ ਇੱਧਰ ਨੇ। ਤਾਂ ਇੱਕ ਟਰਾਲੀ ਉਧਰੋਂ ਆ ਰਹੀ ਆ, ਉਧਰ ਗਈ ਹੋਈ ਆ। ਆਹ ਟਰਾਲੀ ਚੈੱਕ ਕਰੋ, ਇਹ ਦੂਜੀ ਵੀ ਆ। ਤੇ ਤਿੰਨ ਟਰਾਲੀਆਂ ਸਾਡੇ ਕੋਲ ਟੋਟਲ। ਸੋ ਬਾਕੀ ਪਾਲਕੀ ਸਾਹਿਬ ਵਾਲੀ ਟਰਾਲੀ ਦੇ ਵਿੱਚ ਮੈਂ ਬੈਠਣਾ ਨਾਲ, ਤੇ ਬਾਕੀ ਦੋ ਕੁ ਮੁੰਡੇ ਹੋਰ ਹੋਣਗੇ, ਤਾਂ ਬਾਕੀ ਪਿੱਛੇ ਬੈਠੇ ਹੋਣਗੇ। ਬਾਕੀ ਚਲੋ ਚੱਲਦੇ ਆ, ਹੁਣ ਟਰਾਲੀਆਂ ਤੁਰਨ ਲੱਗੀਆਂ ਆ ਸਾਰੀਆਂ ਪਿੱਛੇ। ਦੇਖੋ ਟਰਾਲੀ ਦੂਜੀ ਵੀ ਆ ਰਹੀ ਆ, ਤਾਂ ਆਹ ਚਲੋ ਪਾਲਕੀ ਸਾਹਿਬ ਵਾਲੀ ਹੈਗੀ ਆ। ਰੁਕੀ ਰੁਕੀ, ਪਿੱਛੇ ਬਈ, ਪਿੱਛੇ ਪਿੱਛੇ। ਲੋ ਜੀ, ਚੱਲ ਪਏ ਆਪਾਂ, ਮਹੱਲੇ 'ਚੋਂ ਆ ਗਏ ਆ ਬਾਹਰ। ਤੇ ਬਾਕੀ ਰਹੀਮਪੁਰ ਪਹੁੰਚਣ ਵਾਲੇ ਆ ਹੁਣ ਆਪਾਂ ਸਾਰੇ ਜਾਣੇ। ਲੋ ਜੀ ਦੇਖੋ, ਰਹੀਮਪੁਰ ਆ ਗਈਆਂ ਸਾਡੀਆਂ ਟਰਾਲੀਆਂ। ਤਾਂ ਹੁਣ ਹੌਲੀ ਹੌਲੀ ਜਾ ਕੇ ਆਪਾਂ ਰੋਸ਼ਨ ਗਰਾਊਂਡ ਰਲ ਜਾਣਾ ਆ। ਤੇ ਬਾਕੀ ਸਾਰੇ ਸਾਡੇ ਮਹੱਲੇ ਦੇ ਬੰਦੇ ਖੜੇ ਆ, ਤਾਂ ਬਾਕੀ ਤੁਹਾਡਾ ਭਰਾ ਆ। ਚਲੋ ਦਮਾਲਾ ਲਾਹ ਦਿੱਤਾ ਆਪਾਂ, ਦਮਾਲਾ ਤਾਂ ਲਾਹ ਦਿੱਤਾ ਕਿਉਂਕਿ ਘੁੱਟ ਬਹੁਤ ਹੁੰਦਾ ਪਿਆ ਸੀ, ਸਿਰ ਦੁਖਣ ਲੱਗ ਪਿਆ ਸੀ। ਸਾਰਾ ਦਿਨ ਵਲੋਗਿੰਗ ਕਿੱਦਾਂ ਕਰਨੀ ਸੀ ਫੇਰ, ਇਸ ਕਰਕੇ ਆਪਾਂ ਦਮਾਲਾ ਲਾਹ ਦਿੱਤਾ ਸੀਗਾ। ਆਹ ਚੈੱਕ ਕਰੋ।
ਹੁਣ ਇੱਥੋਂ ਆਪਾਂ ਇੱਧਰ ਨੂੰ ਚੱਲ ਜਾਣਾ ਆ ਗੌਰਮੈਂਟ ਕਾਲਜ ਵੱਲ ਨੂੰ। ਬਾਕੀ ਟਰਾਲੀਆਂ ਖੜੀਆਂ ਹੋਈਆਂ, ਮੱਥਾ ਟੇਕ ਰਹੇ ਆ ਸਾਰੇ ਪਾਲਕੀ ਸਾਹਿਬ ਨੂੰ। ਪਾਲਕੀ ਸਾਹਿਬ ਸਜੀ ਬਹੁਤ ਸੋਹਣੀ ਆ ਨਾਲੇ। ਚਲੋ। ਲੋ ਜੀ, ਸ਼ਹਿਰ ਆ ਗਏ ਆ ਆਪਾਂ, ਤੁਹਾਨੂੰ ਹੁਣ ਚੈੱਕ ਕਰਾਨੇ ਆ ਮਾਹੌਲ। ਚੈੱਕ ਕਰਿਓ ਸਾਰਾ, ਚੈੱਕ ਕਰਿਓ ਮਾਹੌਲ ਕਿੰਨਾ ਸੋਹਣਾ ਬਣਿਆ ਪਿਆ ਆ। ਪੂਰਾ ਜਾਮ ਹੀ ਜਾਮ ਹੁੰਦਾ ਹੁਸ਼ਿਆਰਪੁਰ ਦੇ ਵਿੱਚ ਅੱਜ ਦੇ ਦਿਨ। ਤੁਹਾਨੂੰ ਦਿਖਾਨੇ ਆ ਟਰਾਲੀਆਂ ਦੇਖੋ, ਸ਼ੋਭਾ ਯਾਤਰਾ ਦੇਖੋ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਉੱਤੇ ਕਿੰਨੀਆਂ ਸੋਹਣੀਆਂ ਟਰਾਲੀਆਂ ਸਜੀਆਂ। ਲੋ ਚੈੱਕ ਕਰੋ। ਚੈੱਕ ਕਰੋ, ਅੱਗੇ ਤੱਕ ਟਰਾਲੀਆਂ ਹੀ ਟਰਾਲੀਆਂ ਗਈਆਂ ਹੋਈਆਂ ਆ। ਤੇ ਆਪਾਂ ਆਪਣੀਆਂ ਟਰਾਲੀਆਂ ਕਢਾਏ ਸੀਗੇ ਤਾਂ ਚੈੱਕ ਕਰੋ ਇੱਥੇ ਦੀ ਰੌਣਕ। ਬੱਸ ਅੱਡਾ ਹੈ ਜੀ ਹੁਸ਼ਿਆਰਪੁਰ ਦਾ ਇਹ। ਚੈੱਕ ਕਰੋ ਰੌਣਕ ਇੱਥੇ ਸਾਡੇ ਆ ਧਰਮੀਆਂ ਦੇ ਰਵਿਦਾਸੀਆਂ ਭਰਾਵਾਂ ਦੇ, ਚੈੱਕ ਕਰੋ। ਲੋ ਚੈੱਕ ਕਰੋ ਤੁਸੀਂ ਰੌਣਕਾਂ, ਚੈੱਕ ਕਰੋ ਰੌਣਕਾਂ। ਲੋ ਜੀ, ਰੌਣਕਾਂ ਚੈੱਕ ਕਰੋ ਯਾਰ ਤੁਸੀਂ ਸਾਰੇ ਜਾਣੇ। ਲੋ ਵਾਈਡ ਐਂਗਲ 'ਚ ਚੈੱਕ ਕਰੋ, ਚੈੱਕ ਕਰੋ ਰੌਣਕਾਂ ਸਾਰੇ ਦੁਆਲੇ। ਚੈੱਕ ਕਰੋ, ਚੈੱਕ ਕਰੋ। ਅੱਗੇ ਰੌਣਕਾਂ ਚੈੱਕ ਕਰੋ ਜਰਾ। 649ਵਾਂ ਪ੍ਰਕਾਸ਼ ਦਿਹਾੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ, ਰੌਣਕਾਂ ਚੈੱਕ ਕਰੋ ਪਹਿਲਾਂ ਸਾਰੇ ਜਣੇ। ਨਾਲ ਲੰਗਰ ਦੇਖੋ, ਐਨ ਖੁੱਲੇ ਵਰਤਾਅ ਹੋ ਰਹੇ ਆ ਲੰਗਰ। ਮੈਂ ਕਿਹਾ ਪੂਰੀ ਟੌਰ ਹੋਈ ਪਈ ਆ, ਪਿੱਛੇ ਚੈੱਕ ਕਰੋ ਜਰਾ। ਲੋ ਜੀ, ਲੰਗਰ ਪੂਰੇ ਐਨ।
ਲਓ ਜੀ, ਆਪਣੀਆਂ ਟਰਾਲੀਆਂ ਵਾਲੇ ਵਾਪਸ ਆ ਗਏ ਆ ਅਸੀਂ। ਤਾਂ ਚੈੱਕ ਕਰੋ, ਆਪਾਂ ਇੱਕ ਨਵੀਂ ਚੀਜ਼ ਲੈ ਕੇ ਆਏ। ਕਿੱਦਾਂ ਲੱਗ ਰਹੀਆਂ, ਸਹੀ ਆ? ਦੱਸਿਓ ਸਾਰੇ ਕਮੈਂਟਾਂ 'ਚ। ਨਾਲੇ ਪਾ ਲਈਏ। ਆ ਚੈੱਕ ਕਰੋ। ਗੁਰੂ ਰਵਿਦਾਸ ਮਹਾਰਾਜ ਕੀ ਜੈ। ਆ ਵੀ ਆ ਗਏ ਆ, ਆ ਵੀ ਆ ਗਏ ਆ, ਆ ਵੀ ਆ ਗਏ ਆ। ਚੈੱਕ ਕਰੋ ਰੌਣਕਾਂ ਜੀ, ਅੱਜ ਹੁਸ਼ਿਆਰਪੁਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ। ਪਿੱਛੇ ਪਹਿਲਾਂ ਹੋਈਆਂ ਭੁੱਲਾਂ ਤੋਂ। ਭਾਈ, ਰੌਣਕਾਂ ਦੇਖੋ, ਬਸ ਸਾਰੇ ਸ਼ਹਿਰ 'ਚ ਹੀ ਰੌਣਕਾਂ ਹੁੰਦੀਆਂ, ਸਾਰੇ ਸ਼ਹਿਰ 'ਚ ਹੀ।
ਆਇਆ ਜੀ ਗੌਰਮੈਂਟ ਕਾਲਜ ਚੌਂਕ, ਤੁਹਾਨੂੰ ਮੈਂ ਦਿਖਾਣਾ ਇੱਕ ਵਾਰੀ, ਇਹ ਟਰਾਲੀ ਲੰਘ ਜੇ। ਗੌਰਮੈਂਟ ਕਾਲਜ ਚੌਂਕ ਹੋ ਗਿਆ, ਬੱਸ ਸਟੈਂਡ ਹੋ ਗਿਆ, ਪ੍ਰਭਾਤ ਚੌਂਕ ਹੋ ਗਿਆ, ਸ਼ੀਸ਼ਨ ਚੌਂਕ ਹੋ ਗਿਆ, ਸਾਰੇ ਹੀ ਚੌਂਕ ਬਲੌਕ ਹੁੰਦੇ ਆ ਅੱਜ ਦੇ ਦਿਨ। ਚੈੱਕ ਕਰੋ ਕਿੰਨਾ ਰਸ਼ ਆ ਹੁਸ਼ਿਆਰਪੁਰ ਸਿਟੀ ਦੇ ਅੰਦਰ। ਘੱਟੋ ਘੱਟ ਨਹੀਂ ਅੱਜ ਵੀ ਇਸ ਸਾਲ ਵੀ 650 ਤੋਂ ਪਲੱਸ ਟਰਾਲੀ ਆ, 650 ਪਲੱਸ ਟਰਾਲੀ ਜਾ ਰਹੀ ਆ। ਤੁਸੀਂ ਚੈੱਕ ਕਰ ਸਕਦੇ ਆ ਵੀ ਮਤਲਬ ਕਿੰਨੀ ਜ਼ਿਆਦਾ ਮਤਲਬ ਸ਼ਰਧਾ ਭਾਵਨਾ ਨਾਲ ਲੋਕੀ ਜੁੜਦੇ ਆ। ਇਸ ਹਰੇਕ ਸਾਲ ਹੀ ਇਦਾਂ ਹੀ ਸਾਰਾ ਜਾਮ ਕੀਤਾ ਹੁੰਦਾ ਪੂਰਾ ਹੁਸ਼ਿਆਰਪੁਰ ਆਪਾਂ। ਤੇ ਦੇਖ ਲਓ, ਥਾਂ ਥਾਂ ਲੰਗਰ ਲੱਗੇ ਹੁੰਦੇ ਆ, ਕੋਈ ਇਦਾਂ ਨਹੀਂ ਹੈਗਾ, ਕੱਲੀ ਕੱਲੀ ਜਗ੍ਹਾ ਤੇ ਤੁਹਾਨੂੰ ਲੰਗਰ ਦਿਖੂਗਾ, ਹਰੇਕ ਚੌਂਕ 'ਚ ਲੰਗਰ ਹੋਊਗਾ। ਸ਼ੀਸ਼ਨ ਚੌਂਕ ਦਾ ਮਾਹੌਲ ਦੇਖੋ ਪਹਿਲਾਂ ਤਾਂ ਵਾਈਡ ਐਂਗਲ ਦੇ ਵਿੱਚ। ਸੋ ਇਹ ਸ਼ੀਸ਼ਨ ਚੌਂਕ ਆ, ਸ਼ੀਸ਼ਨ ਚੌਂਕ ਦੇ ਵਿੱਚ ਵੀ ਪੂਰਾ ਰਸ਼ ਆ ਦੇਖੋ। ਸੋ ਆਹ ਸ਼ੀਸ਼ਨ ਚੌਂਕ ਆ, ਮੇਨ ਸ਼ੀਸ਼ਨ ਚੌਂਕ ਦੇ ਵਿੱਚ ਮੈਂ ਖੜਾ ਆ। ਤਾਂ ਬਾਕੀ ਚੈੱਕ ਕਰੋ ਇੱਧਰ ਅੱਗੇ ਤੱਕ ਹਜੇ ਤੱਕ ਰਸ਼ ਹੀ ਰਸ਼ ਆ ਦੇਖੋ ਅੱਗੇ। ਤੇ ਬਾਕੀ ਇੱਧਰ ਡੀਜੇ ਦਾ ਪ੍ਰੋਗਰਾਮ ਜਿੱਦਾਂ ਹੁੰਦਾ ਹੀ ਆ। ਤੇ ਬਾਕੀ ਫੋਨ ਡੈੱਡ ਹੋ ਜਾਣਾ ਆ, ਬਾਕੀ ਹੁਣ ਘਰ ਜਾ ਕੇ ਬਣਾਉਂਦੇ ਆ। ਉਹ ਜੀ ਉੱਧਰ ਸਾਡੀ ਹੈਗੀ ਸ਼ਾਪ, ਤਾਂ ਬਾਕੀ ਹੁਣ ਇੱਧਰ ਆਪਾਂ ਆ। ਬਸ ਥੋੜੇ ਟਾਈਮ ਤੱਕ ਫੋਨ ਵੀ ਬੰਦ ਹੋ ਜਾਣਾ ਆ, ਤਾਂ ਵਲੌਗ ਇੱਥੇ ਹੀ ਮੈਨੂੰ ਐਂਡ ਕਰਨਾ ਪੈਣਾ ਆ। ਬਾਕੀ ਮਹੱਲੇ 'ਚ ਜਾ ਕੇ ਫੇਰ ਤੁਹਾਨੂੰ ਮੈਂ ਚਾਰਜ ਕਰਕੇ ਫੋਨ ਫੇਰ ਤੁਹਾਨੂੰ ਦਿਖਾਊਂਗਾ ਸਾਰਾ ਕੁਝ। ਬਾਕੀ ਇੱਕ ਵਾਰੀ ਇਹ ਤੁਸੀਂ ਕਰਾਊਡ ਦੇਖ ਲਓ ਕਿੰਨਾ ਆ।